ਹਾਏ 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 ਹਾਏ। ਠੇਕੇਦਾਰੀ ਪ੍ਰਥਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪੱਕੀ ਭਰਤੀ ਦਾ ਪ੍ਰਬੰਧ ਕਰੋ। ਬੰਦ ਕਰੋ, ਬੰਦ ਕਰੋ। ਰਿਸ਼ਵਤਖੋਰੀ ਹਾਏ ਹਾਏ।
ਹਾਏ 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 ਹਾਏ। ਹਾਂਜੀ ਵਿੱਕੀ ਭਾਜੀ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਏ ਜ਼ੋਨ ਦੇ ਬਾਹਰ ਧਰਨਾ ਲਗਾਇਆ, ਕੀ ਮੰਗਾਂ ਨੇ ਤੁਹਾਡੀਆਂ?
ਅੱਜ ਅਸੀਂ ਇਸ ਕਰਕੇ ਇੱਥੇ ਆਏ ਆ, ਅਸੀਂ ਇੱਕ ਦਰਖਾਸਤ ਦਿੱਤੀ ਸੀ। ਆ ਮੇਰੇ ਨਾਲ ਇੱਥੇ ਮਨਦੀਪ ਖੜਾ, ਮਨਦੀਪ ਇੱਧਰ ਆਓ। ਇਹਦੀ ਮਨਦੀਪ ਦੀ ਜਗ੍ਹਾ ਨਕਲੀ ਮਨਦੀਪ ਅਮੀਰ ਸਿੰਘ ਬਾਜਵਾ ਉਹਦੇ ਸਾਥੀ ਨੇ ਲਾਤਾ ਔਰ ਅਸੀਂ ਕਮਿਸ਼ਨਰ ਕਾਰਪੋਰੇਸ਼ਨ ਨੂੰ ਔਰ ਐਡੀਸ਼ਨਲ ਕਮਿਸ਼ਨਰ ਪਰਮਿੰਦਰ ਸਿੰਘ ਖਹਿਰਾ ਜੀ ਨੂੰ ਸ਼ਿਕਾਇਤਾਂ ਦਿੱਤੀਆਂ ਸੀਗੀਆਂ, ਪਰ ਉਸ ਦੇ ਬਾਵਜੂਦ ਵੀ ਉਹਨੇ ਐਕਸ ਇੰਡੀਆ ਲੀਵ ਲਿੱਤੀ ਹੋਈ ਸੀ। ਉਹ ਅੱਜ ਕੱਲ੍ਹ ਰਾਤੀ ਦੁਬਈ ਭੱਜ ਗਿਆ, ਦੁਬਈ ਤੋਂ ਉਹਦੀ ਕੈਨੇਡਾ ਦੀ ਫਲਾਈਟ ਹੈਗੀ ਆ। ਜਦ ਕਿ ਇਨਕੁਆਇਰੀ ਚੱਲਦੀ ਪਈ ਆ, ਕਮਿਸ਼ਨਰ ਸਾਹਿਬ ਨੂੰ ਚਾਹੀਦਾ ਸੀ ਕਿ ਉਹਦੀ ਜਿਹੜੀ ਲੀਵ ਉਹ ਕੈਂਸਲ ਕਰਨੀ ਚਾਹੀਦੀ ਆ। ਔਰ ਕੱਲ੍ਹ ਮੇਰੇ ਸੋਰਸਾਂ ਨੇ ਦੱਸਿਆ ਕਿ ਉਹ ਪੂਰੇ ਬੀ ਜ਼ੋਨ ਤੋਂ 5.5 ਲੱਖ ਰੁਪਏ ਕਰੀਬ ਜਿਹੜੀ ਰਿਸ਼ਵਤ ਆ, ਜਿਹੜੀ ਸਫਾਈ ਕਰਮਚਾਰੀਆਂ ਤੋਂ, ਕੂੜੇ ਦੇ ਡੰਪਾਂ ਤੋਂ, ਛੋਟੇ ਹਾਥੀ ਗੱਡੀਆਂ ਕੂੜੇ ਤੋਂ, ਉੱਥੋਂ ਇਕੱਠੀ ਕਰਕੇ ਲੈ ਗਿਆ। ਔਰ ਇਸ ਤੋਂ ਇਲਾਵਾ ਕੂੜੇ ਵਾਲੇ ਡੰਪ ਤੋਂ ਮੇਰੇ ਕੋਲ ਆ ਪੈਨ ਡਰਾਈਵ ਆ, ਜਿਹਦੇ ਵਿੱਚ ਸਾਰੇ ਸਬੂਤ ਆ ਕਿ ਇਹਨੂੰ ਕਿੰਨਾ ਮਹੀਨਾ ਜਾਂਦਾ। ਇਹ 'ਚ ਵੀਡੀਓ ਆ, ਬਕਾਇਦਾ ਵੀਡੀਓ ਆ ਤੇ ਆਡੀਓ ਆ। ਅਸੀਂ ਤੁਹਾਡੇ ਚੈਨਲ ਦੇ ਮਾਰਫਤ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਆਡੀਓ ਵੀਡੀਓ ਜਿਹੜੀਆਂ ਹੈਗੀਆਂ ਵਾ, ਜਦੋਂ ਚੈਨਲਾਂ ਤੇ ਚੱਲਣ ਤਾਂ ਮਾਨ ਸਾਹਿਬ ਤੁਹਾਡੇ ਤੱਕ ਸਾਡੀ ਆਵਾਜ਼ ਪਹੁੰਚੇ ਤਾਂ ਇਹ ਮੁਲਾਜ਼ਮਾਂ ਦੀ ਫੌਰਨ ਗ੍ਰਿਫਤਾਰੀ ਹੋਣੀ ਚਾਹੀਦੀ ਆ। ਔਰ ਜਿਹੜੇ ਲੋਕਾਂ ਨੇ ਇਹ ਤਾਨਿਆ ਹੋਇਆ ਵਾ ਕਿ ਸਾਡੇ ਸੰਘਰਸ਼ ਨੂੰ ਕੁਚਲਿਆ ਜਾਊਗਾ, ਦੱਬਿਆ ਜਾਊਗਾ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਔਰ ਇਸ ਤੋਂ ਇਲਾਵਾ ਜਸਦੇਵ ਸਿੰਘ ਸੇਖੋਂ ਨੇ ਜਿਹੜੀ ਗੁੰਡਾਗਰਦੀ ਕੀਤੀ ਆ, ਅਸੀਂ ਉਹਦੇ ਉੱਤੇ ਜੋ ਐਕਸ਼ਨ ਮਾਣਯੋਗ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਮਿਲਣ ਜਾਵਾਂਗੇ। ਔਰ ਉਹਦੇ ਵਿੱਚ ਜਿਹੜੀ UID number ਮੇਰੇ ਵੱਲੋਂ ਦਿੱਤੀ ਗਈ ਸ਼ਿਕਾਇਤ ਆ, ਉੱਤੇ ਕਾਨੂੰਨੀ ਕਾਰਵਾਈ ਕਰਵਾਉਣੀ ਆ, ਕਿਉਂਕਿ ਸਾਡੇ ਤੇ ਪਰਚਾ ਉੱਥੇ ਹੀ ਖੜਾ ਵਾ। ਔਰ ਸਾਡਾ ਕਿਸੇ ਤਰੀਕੇ ਦਾ ਨਾਲ, ਮੈਂ ਆਵਾਮ ਨੂੰ ਦੱਸਣਾ ਚਾਹੁੰਦਾ, ਜਿਹੜੀਆਂ ਅਖੌਤੀ ਇੱਥੇ ਗੱਲਾਂ ਕਹਿੰਦੇ ਰਹੇ ਕਿ ਸਮਝੌਤਾ ਹੋ ਗਿਆ, ਫਲਾਨਾ ਹੋ ਗਿਆ, ਉਹ ਆਪਣੇ ਆਪ ਝਾਤੀ ਮਾਰ ਲੈਣ ਕਿ ਉਹ ਡੇਟਾਂ ਦੇ ਕੇ ਤਾਂ ਧਰਨੇ ਦੀਆਂ ਮੁੜ ਕੇ ਬੈਕ ਮਾਰ ਜਾਂਦੇ, ਕਿਉਂਕਿ ਉਹਨਾਂ ਦੇ ਲੱਤਾਂ ਭਾਰ ਨਹੀਂ ਝੱਲਦੀਆਂ। ਇਹ ਵਿੱਕੀ ਸਹੋਤਾ, ਰਾਸ਼ਟਰੀ ਸਫਾਈ ਕਰਮਚਾਰੀ VSS, ਇਹਨਾਂ ਦੇ ਜਿਗਰੇ ਔਰ ਸੀਨੇ ਦੇ ਵਿੱਚ ਜੋਸ਼ ਆ। ਅਸੀਂ ਅਮੀਰ ਸਿੰਘ ਬਾਜਵਾ, ਜਸਦੇਵ ਸਿੰਘ ਸੇਖੋਂ, ਵਿਪੁਲ ਮਲਹੋਤਰਾ, ਜਤਿੰਦਰ ਸਿੰਘ ਹੈਪੀ, ਕਮਲ ਲੰਬੜਦਾਰ ਔਰ ਉਹਨਾਂ ਦੇ ਕਾਲੇ ਕਾਰਨਾਮੇ ਚਿੱਟੇ ਇਸ ਪੈਨ ਡਰਾਈਵ ਦੇ ਵਿੱਚ, ਵੀਡੀਓ ਦੇ ਵਿੱਚ ਬੰਦ ਹਨ, ਇਸ ਵੀਡੀਓ ਦੇ ਵਿੱਚ ਬੰਦ ਹਨ। ਅਸੀਂ ਇਹ ਵੀਡੀਓ ਤੁਹਾਡੇ ਚੈਨਲਾਂ ਰਾਹੀਂ ਪਹਿਲਾਂ ਮੁੱਖ ਮੰਤਰੀ ਪੰਜਾਬ ਨੂੰ ਵਾਇਰਲ ਕਰਾਂਗੇ ਔਰ ਦੇਖਾਂਗੇ ਫਿਰ ਮਾਨ ਸਾਹਿਬ ਤੁਹਾਡੀ ਕਹਿਣੀ ਤੇ ਕਰਨੀ ਦੇ ਵਿੱਚ ਫਰਕ ਆ ਕਿ ਤੁਸੀਂ ਨਗਰ ਨਿਗਮ ਲੁਧਿਆਣਾ ਵੱਲ ਝਾਕਦੇ ਹੋ ਕਿ ਬਿਲਕੁਲ ਹੀ ਅੱਖਾਂ ਤੇ ਪੱਟੀ ਬੰਨ੍ਹੀ ਹੋਈ ਆ ਔਰ ਜਿੰਨੀਆਂ ਵੀ ਦਰਖਾਸਤਾਂ ਅੱਜ ਤੱਕ ਦਿੱਤੀਆਂ ਵਾ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਇਸ ਤੋਂ ਪਹਿਲਾਂ ਸੰਦੀਪ ਰਿਸ਼ੀ ਇੱਕ ਇਮਾਨਦਾਰ ਕਮਿਸ਼ਨਰ ਆਏ ਸੀਗੇ, ਉਹਨਾਂ ਦੀ ਬਦਲੀ ਇਸ ਕਰਕੇ ਕਰ ਦਿੱਤੀ ਗਈ ਕਿਉਂਕਿ ਉਹ ਧੜਾ ਧੜ ਕੰਮ ਕਰ ਰਹੇ ਸੀਗੇ। ਡੈਚਵਾਲ ਸਾਹਿਬ ਕੋਲੋਂ ਸਾਨੂੰ ਕਿਸੇ ਤਰੀਕੇ ਦਾ ਕੋਈ ਵੀ ਹਲੇ ਤੱਕ ਐਦਾਂ ਦਾ ਮੁਲਾਜ਼ਮਾਂ ਦੇ ਹੱਕਾਂ ਦੇ ਵਿੱਚ ਜਾਂ ਦੋਸ਼ੀਆਂ ਤੇ ਕਾਰਵਾਈ ਕਰਦੀ ਨਜ਼ਰ ਨਹੀਂ ਆ ਰਹੀ ਹੈਗੀ। ਪਰ ਸਾਡਾ ਸਬਰ ਦਾ ਬੰਨ੍ਹ ਟੁੱਟ ਚੁੱਕਾ ਵਾ, ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਵਾ। ਅਸੀਂ ਪੂਰੇ ਪੰਜਾਬ ਦੀ ਰੂਪਰੇਖਾ ਤਿਆਰ ਕਰਾਂਗੇ ਔਰ ਇੰਡੀਆ ਤੋਂ ਸਾਡੇ ਬਬਲੂ ਟਾਈਗਰ ਚੌਧਰੀ ਜੀ ਜੋ ਰਾਸ਼ਟਰੀ ਅਧਿਅਕਸ਼ ਨੇ ਔਰ ਸਾਡੇ ਚੇਅਰਮੈਨ ਪੰਜਾਬ ਕਰਨ ਕਾਂਗੜਾ ਔਰ ਸਾਡੀ ਸਮੁੱਚੀ ਟੀਮ, ਲੋਕਲ ਸਾਡੇ ਵਿੱਕੀ ਮੁੰਡੀਆਂ ਜੀ, ਪਿੰਟੂ ਜੀ, ਜਿੰਨੇ ਵੀ ਸਾਥੀ ਹਨ, ਅਸੀਂ ਲੇਡੀਜ਼ ਹੋਵੇ ਚਾਹੇ ਜੈਂਟਸ, ਮਹਿਲਾਵਾਂ ਦੇ ਤੇ ਵੀਰਾਂ ਦਾ ਜੱਥੇ, ਅਸੀਂ ਗੱਡੀਆਂ ਦੇ, ਕਾਰਾਂ ਦੇ ਔਰ ਬੱਸਾਂ ਦੇ ਕਾਫਲੇ ਨਾਲ ਉੱਥੇ ਪਹੁੰਚਾਂਗੇ ਔਰ ਘਿਰਾਵ ਕਰਾਵਾਂਗੇ, ਚਾਹੇ ਅਗਲੇ ਪਰਚੇ ਦੀ ਸਾਡੇ ਤੇ ਤਿਆਰੀ ਹੋਵੇ। ਸਾਨੂੰ ਇਸ ਚੀਜ਼ ਦਾ ਕੋਈ ਕਿਸੇ ਤਰੀਕੇ ਦਾ ਮਲਾਲ ਨਹੀਂ ਹੈਗਾ।
ਮਤਲਬ ਹੁਣ ਤੁਸੀਂ ਪੌੜੀਆਂ ਤੇ ਬਹਿਣਾ ਕਿ ਕਿਸੇ ਅਧਿਕਾਰੀ ਨੂੰ ਮਿਲਣਾ ਹੈ?
ਅਸੀਂ ਪੌੜੀਆਂ ਤੇ ਬਹਿਣਾ। ਅਗਰ ਸਬ ਇੰਸਪੈਕਟਰ ਸਾਹਿਬ, ਆਈਓ ਸਾਹਿਬ ਕਹਿੰਦੇ ਆ ਵੀ ਕਿਸੇ ਅਧਿਕਾਰੀ ਦਾ ਕੋਈ ਸੁਨੇਹਾ ਆਇਆ ਤਾਂ ਅਸੀਂ ਮਿਲਾਂਗੇ, ਪਰ ਅਸੀਂ ਮਿਲਣਾ ਸਰਕਾਰ ਦੇ ਕਿਸੇ ਨੁਮਾਇੰਦੇ ਨੂੰ ਨਹੀਂ ਮਿਲਣਾ, ਅਸੀਂ ਸਰਕਾਰੀ ਕਰਮਚਾਰੀ ਨੂੰ ਮਿਲਣਾ।
ਇੱਕ ਮਿੰਟ ਆ ਜਾਓ। ਸਰ, ਇਹ ਤੁਸੀਂ ਹਜੇ ਕੁਝ ਦੱਸਿਆ ਕਿਸੇ ਅਫਸਰ ਬਾਰੇ?
ਹਾਂਜੀ।
ਖਹਿਰਾ ਸਾਹਿਬ, ਅੱਜ ਵਿੱਕੀ ਸਹੋਤਾ ਜੀ ਮਿਲਣ ਆਏ, ਕੁਝ ਮੰਗਾਂ ਨੂੰ ਲੈ ਕੇ
ਹਾਂਜੀ, ਕੋਈ ਕੰਪਲੇਂਟ ਰਜਿਸਟਰ ਕਰਾਉਣ ਆਏ ਆ, ਕੋਈ ਉਹਨਾਂ ਦੀ ਐਲੀਗੇਸ਼ਨਸ ਹੈਗੀਆਂ। ਇੱਕ ਰਿਮਾਈਂਡਰ ਦੇਣ ਆਏ ਆ ਕਿ ਜਿਹੜਾ ਕੋਈ ਅਮੀਰ ਸਿੰਘ ਬਾਜਵਾ ਹੈ ਸਾਡਾ ਸੀਐਸਆਈ, ਉਹਨਾਂ ਕੋਲ ਮਨਦੀਪ ਸਿੰਘ ਦੇ ਨਾਂ ਦੇ ਕੋਈ ਜਾਅਲੀ ਮਨਦੀਪ ਸਿੰਘ ਖੜ੍ਹਾ ਕਰਕੇ ਕੋਈ ਇਹੋ ਜਿਹਾ ਕੋਈ ਬਿੱਲ ਰੇਜ਼ ਕੀਤੇ ਹੈ। ਅਸੀਂ ਪੜਤਾਲ ਕਰਾਵਾਂਗੇ ਜੀ, ਜੇ ਕੋਈ ਕਸੂਰਵਾਰ ਹੋਊਗਾ ਉਹਨੂੰ ਸਖਤ ਤੋਂ ਸਖਤ ਸਜ਼ਾ ਕਾਰਵਾਈ ਕੀਤੀ ਜਾਏਗੀ।
ਸਹੋਤਾ ਜੀ ਆਏ ਹੋਏ ਨੇ ਜਾਂ ਸਾਰੇ ਐਸਸੀ ਸਮਾਜ ਤੋਂ ਭਾਈਚਾਰੇ ਆਏ ਨੇ ਕਿ ਉਹਨਾਂ ਨੇ ਮਿਲਣਾ ਤਾਂ ਇੱਕ ਵਫਦ ਮਿਲਣਾ, ਉਹਨਾਂ ਨੂੰ ਦੱਸਿਆ, ਤੁਸੀਂ ਗੱਲ ਕੀਤੀ ਅੰਦਰ?
ਕਮਿਸ਼ਨਰ ਸਾਹਿਬ ਬੈਠੇ ਆ।
ਹਾਂਜੀ।
ਉਹਨਾਂ ਧਿਆਨ 'ਚ।
ਧਿਆਨ ਵਿੱਚ ਹੈਗਾ ਕਿ ਤੁਸੀਂ ਮਿਲਾਉਣ ਵਾਸਤੇ ਆਏ ਹੋ ਉਹਨਾਂ ਨੂੰ? ਕਿੰਨੇ ਕੁ ਬੰਦਿਆਂ ਦਾ ਅੰਦਰ ਜਾ ਸਕਦੇ ਨੇ?
ਉਹ ਗੱਲ ਕਰ
ਸਾਡੇ ਬੰਦੇ ਪੀਸਫੁਲੀ ਆ, ਕੋਈ ਏਦਾਂ ਦੀ ਗੱਲ ਨਹੀਂ, ਆਰਾਮ ਨਾਲ ਜਾਣਗੇ।
ਕੋਈ ਵੀ ਇਹਨਾਂ ਨੇ ਤੁਹਾਡੇ ਸਾਹਮਣੇ, ਮੀਡੀਆ ਸਾਹਮਣੇ ਕਿਹਾ, ਅਗਰ ਤੁਸੀਂ ਹੁੱਲੜਬਾਜ਼ੀ ਤਾਂ ਨਹੀਂ ਕਰੋਗੇ ਕੋਈ ਵੀ ਅੰਦਰ, ਜਿੱਦਾਂ ਪਹਿਲੇ ਜ਼ੋਰ
ਸਾਡੇ ਵੱਲੋਂ ਨਹੀਂ, ਸਾਡੇ ਵੱਲੋਂ ਪਹਿਲ ਨਹੀਂ ਹੋਗੀ। ਅਗਰ ਕਿਸੇ ਵੱਲੋਂ ਪਹਿਲ ਹੋਗੀ ਨਾ ਤੇ ਅਸੀਂ ਦੂਜ ਨਹੀਂ ਛੱਡਣੀ, ਕਿਉਂਕਿ ਪਹਿਲਾਂ ਅਸੀਂ ਸੱਟਾਂ ਖਾ ਚੁੱਕੇ ਹਾਂ।
ਨਹੀਂ, ਇਹ ਪ੍ਰਸ਼ਾਸਨ ਨੇ ਵੀ ਕਹਿਤਾ ਕਿ ਤੁਸੀਂ ਵੀ ਨਾਲ ਹੋ।
ਪ੍ਰਸ਼ਾਸਨ, ਅਸੀਂ ਇਹਨਾਂ ਦੇ ਨਾਲ, ਅਸੀਂ ਵੀ ਨਾਲ, ਅਸੀਂ ਵੀ ਪੀਸਫੁਲੀ,
ਤੁਸੀਂ ਵੀ ਨਾਲ ਹੋ ਨਾ?
ਹਾਂਜੀ, ਹਾਂਜੀ।
ਅਸੀਂ ਵੀ ਇਹਨਾਂ ਦੇ ਨਾਲ ਆ।
ਪ੍ਰਸ਼ਾਸਨ ਵੀ ਨਾਲ ਹੈਗਾ ਵਾ, ਲੇਕਿਨ ਹੁਣ ਤੁਸੀਂ